Hello guys, ਮੈਂ ਤੁਹਾਡਾ ਆਪਣਾ Sandeep Singh saini, ਨਾਲ ਮੇਰਾ ਫਰੈਂਡ ਪ੍ਰਿੰਸ ਕੁਮਾਰ। ਹਾਂਜੀ ਪ੍ਰਿੰਸ ਜੀ, ਆਪਾਂ Vaishno Devi ਜਾ ਰਹੇ ਹਾਂ। ਗਾਇਸ, ਤੁਹਾਨੂੰ ਸਾਰਿਆਂ ਨੂੰ ਦੱਸ ਦਈਏ ਅਸੀਂ Vaishno Devi ਜਾ ਰਹੇ ਹਾਂ। ਸੋ Vaishno Devi ਦਾ ਪੂਰੀ ਲੋਕੇਸ਼ਨ ਤੁਹਾਨੂੰ ਵੀਡੀਓ ਰਾਹੀਂ ਪੂਰਾ ਦੱਸਦੇ ਰਵਾਂਗੇ,
ਸਾਰਾ ਤੁਹਾਨੂੰ ਲਾਈਵ ਦਿਖਾਵਾਂਗੇ ਜੀ, ਜੋ ਮਾਤਾ ਦੇ ਮੱਥਾ ਟੇਕਾਂਗੇ, ਜੇ ਮਾਤਾ ਰਾਣੀ ਨੇ ਚਾਹਿਆ ਉਹ ਵੀ ਤੁਹਾਨੂੰ ਦਿਖਾਵਾਂਗੇ।
ਸਾਰਾ ਕੁਝ ਦਿਖਾਵਾਂਗੇ। ਸੋ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਅਸੀਂ ਘਰੋਂ ਹੁਣ ਨਿਕਲਣ ਲੱਗੇ ਆ। ਕਹਿੰਦੇ ਬਾਹਰਲੀ ਮਾਤਾ ਨੂੰ ਜੇ ਮਨਾਉਣਾ ਪਹਿਲਾਂ ਘਰ ਵਾਲੀ ਮਾਤਾ ਨੂੰ ਮਿਲਾਓ। ਚੰਗਾ ਮਾਤਾ, ਚੱਲਦੇ ਆ ਫਿਰ।
ਹਾਂ, ਇਹ ਜ਼ਰੂਰੀ ਆ।
ਠੀਕ ਆ ਜੀ, ਓਕੇ ਬਾਏ, ਮਿਲਦੇ ਆ ਆਪਾਂ ਬਾਅਦ ਦੇ ਵਿੱਚ।
ਧਿਆਨ ਨਾਲ ਜਾਈ, ਧਿਆਨ ਨਾਲ ਜਾਓ।
ਹੈਲੋ ਗਾਇਸ, ਅਸੀਂ ਹੁਣ ਬਹਿ ਚੁੱਕੇ ਹਾਂ ਬੱਸ ਦੇ ਵਿੱਚ। ਸੋ Vaishno Devi ਜਾਣ ਦੀ ਤਿਆਰੀ, ਜੰਮੂ ਲਾਊਗੀ, ਜੰਮੂ ਤੋਂ ਕਟੜਾ।
ਸਲੀਪਿੰਗ ਬੱਸ।
ਠੀਕ ਹੈ ਜੀ, ਹੁਣ ਅੱਗੇ ਅੱਗੇ ਜਿੱਦਾਂ ਜਿੱਦਾਂ ਪਹੁੰਚੀ ਜਾਵਾਂਗੇ ਤੁਹਾਨੂੰ ਅਸੀਂ ਦੱਸੀ ਜਾਵਾਂਗੇ। ਇਹ ਦੇਖੋ, ਅਸੀਂ ਬੱਸ 'ਚ ਬੈਠੇ, ਤੁਹਾਨੂੰ ਦਿਖਾਉਂਦੇ ਹਾਂ ਇਹਦੀ ਬਾਹਰ ਦੀ ਲੋਕੇਸ਼ਨ ਵੀ। ਹੈਲੋ ਗਾਇਸ, ਹੁਣ ਅਸੀਂ ਬੱਸ ਵਿੱਚ ਬਹਿ ਚੁੱਕੇ ਹਾਂ ਕਟੜਾ ਜਾਣ ਲਈ, ਤੇ ਨਾਲ ਮੇਰਾ ਫਰੈਂਡ ਆ ਪ੍ਰਿੰਸ।
ਹੈਲੋ ਜੀ।
ਹਾਂਜੀ ਪ੍ਰਿੰਸ ਜੀ, ਹੁਣ ਤੁਹਾਨੂੰ ਬੱਸ ਏਸੀ ਬੱਸ 'ਚ ਬਹਿ ਕੇ ਕਿੱਦਾਂ ਦਾ ਲੱਗ ਰਿਹਾ?
ਬਸ ਭਰਾ ਦੇ ਸਿਰ ਤੇ ਪੂਰੀ ਬੱਲੇ ਬੱਲੇ ਹੋਈ ਆ।
ਇਹ ਪੂਰੀ ਏਸੀ ਬੱਸ ਆ ਜੀ, ਇੱਥੇ ਬੈਠੇ ਅਸੀਂ।
ਆ ਸਾਡਾ ਰੂਮ
ਜਾਣਾ ਤਾਂ ਪਹਿਲਾਂ ਟ੍ਰੇਨ 'ਚ ਸੀਗਾ, ਫਿਰ ਕੈਂਸਲ ਹੋ ਗਿਆ।
ਆ ਰੂਮ
ਤੇ ਆਹ ਸਾਡਾ ਰੂਮ ਆ, ਦੇਖੋ ਜਿਹੜੀ ਸਾਨੂੰ ਮਿਲੀ ਆ ਟਿਕਟ।
ਆਹ ਦੇਖੋ ਜੀ, ਆਹ ਪੂਰਾ ਏਸੀ ਲੱਗਿਆ ਸਾਡਾ। ਆਹ ਦੇਖੋ ਲੱਗਿਆ, ਦਿਖਦਾ।
ਹਾਂ, ਤੇ ਸੋ ਦੋਸਤੋ, Vaishno Devi ਜਦੋਂ ਜਾਣਾ ਹੁੰਦਾ, ਮੈਂ ਕਹਿੰਦਾ ਟ੍ਰੇਨ ਨਾਲੋਂ ਤਾਂ ਬੱਸ ਵੀ ਵਧੀਆ ਵਾ, ਸਾਰੀ ਏਸੀ ਫੁੱਲ ਬੱਸ ਆ।
ਬਾਕੀ ਤੁਹਾਨੂੰ
ਸੋ ਟ੍ਰੇਨ ਦਾ ਵੀ ਸਫ਼ਰ ਕੀਤਾ ਸੀ।
ਦੋ ਦੋ ਹਜ਼ਾਰ ਲੈਣਾ ਹਜ਼ਾਰ ਹਜ਼ਾਰ।
ਤੇ ਬਾਕੀ ਜਦੋਂ ਅਸੀਂ ਪਹੁੰਚਾਂਗੇ ਉੱਥੇ ਕੱਟੜੇ ਤਾਂ ਉਦੋਂ ਲਾਈਵ ਹੋਵਾਂਗੇ। ਸੋ
ਓਕੇ ਬਾਏ ਜੀ। ਚੱਲ ਗਿਆ।
ਹੈਲੋ ਗਾਇਸ, ਹੁਣ ਬੱਸ ਵਿੱਚ ਬਹਿ ਗਏ ਆ ਤੇ ਬੱਸ ਚੱਲ ਪਈ ਆ। ਬੱਸ ਅੱਡਾ ਦਿਖਾ ਦਿਓ ਉਧਰ ਨੂੰ। ਆਹ ਦੇਖੋ ਬੱਸ ਅੱਡਾ।
ਆ
ਸੋ
ਪੁਲ ਚੜ ਗਏ ਗਾਇਸ।
ਫੁੱਲ ਕਰ।
ਹਾਂਜੀ,
ਸੋ ਗਾਇਸ, ਏਸੀ ਬੱਸ ਦੇ ਵਿੱਚ ਬੱਲੇ
ਆਹ ਸਾਡਾ ਏਸੀ ਲੱਗਿਆ।
ਕਿਆ ਨਜ਼ਾਰਾ। ਸੋ ਗਾਇਸ, ਹੁਣ ਅਸੀਂ ਸਵੇਰੇ ਮਿਲਦੇ ਹਾਂ, ਸਵੇਰੇ ਪਹੁੰਚਾਂਗੇ ਕੱਟੜੇ ਤੇ ਉੱਥੇ ਮਿਲਾਂਗੇ ਆਪਾਂ, ਗੱਲਬਾਤ ਉਦੋਂ ਕਰਾਂਗੇ ਪੂਰੀ, ਤੁਹਾਨੂੰ ਪੂਰੀ ਲੋਕੇਸ਼ਨ ਦੱਸਾਂਗੇ Vaishno Devi ਕਿੱਦਾਂ ਗਏ, ਕਿੱਦਾਂ ਆਏ, ਸਾਰਾ ਕੁਝ ਤੁਹਾਨੂੰ ਪੂਰਾ ਦੱਸਾਂਗੇ ਡਿਟੇਲ ਨਾਲ। ਬਸ ਪਿਆਰ ਬਣਾ ਕੇ ਰੱਖਿਓ ਆਪਣੇ ਨਾਲ।
ਹੈਲੋ ਫਰੈਂਡਸ, ਹੁਣ ਅਸੀਂ ਅਜੇ ਢਾਬੇ ਤੋਂ ਰੁਕੇ ਹਾਂ। ਇੱਥੇ ਉਹ ਖੜੀ ਪਿੱਛੇ ਬੱਸ, ਉਹ ਆਪਣਾ ਫਰੈਂਡ ਆ ਗਿਆ ਪ੍ਰਿੰਸ ਸਿੰਘ।
ਹੈਲੋ ਜੀ।
ਵੈਸੇ ਇਹਦਾ ਨਾਮ ਪ੍ਰਦੀਪ ਸਿੰਘ ਆ ਪੂਰਾ ਨਾਮ, ਤੇ ਉਹਦਾ ਕੱਚਾ ਨਾਮ ਇਹਦਾ ਪ੍ਰਿੰਸ ਵਾ। ਸੋ ਅਸੀਂ ਦੋਨੇ ਜਾਣੇ ਚੱਲੇ ਆ ਐਤਕੀ ਮਾਤਾ ਦੇ Vaishno Devi. ਪਹਿਲੀ ਵਾਰੀ ਚੱਲੇ ਆ ਅਸੀਂ ਦੋਨੇ, ਤੇ ਬੱਸ ਆਪਣੇ ਪਿੱਛੇ ਖੜੀ ਆ।
ਆ ਸਾਡੀ ਬੱਸ ਖੜੀ ਹੈ ਜੀ।
ਚਾਹ ਪਾਣੀ ਪੀਣ ਨੂੰ ਰੁਕੇ ਸੀਗੇ ਤੇ ਚਾਹ ਅਸੀਂ ਪੀ ਲਈ ਆ, ਪਾਣੀ ਹੁਣ ਅਸੀਂ Vaishno Devi ਪੀਵਾਂਗੇ ਜਾ ਕੇ। ਕਿਉਂ ਪ੍ਰਿੰਸ?
ਹਾਂਜੀ ਹਾਂਜੀ, ਜ਼ਰੂਰ ਜੀ ਜ਼ਰੂਰ।
ਹਾਂ ਚਲੋ ਠੀਕ ਹੈ ਜੀ। Hello guys, good morning. ਸੋ ਜੰਮੂ ਉਤਰ ਕੇ ਹੁਣ ਕਟੜੇ ਦੀ ਟੈਕਸੀ ਕੀਤੀ ਆ। ਸੋ ਅਸੀਂ ਹੁਣ ਟੈਕਸੀ 'ਚ ਬੈਠੇ ਹਾਂ ਤੇ ਕਟੜੇ ਜਾ ਰਹੇ ਹਾਂ ਤੇ ਪਹੁੰਚ ਰਹੇ ਹਾਂ।
ਵਲੌਗ ਬਣਾ ਵਲੌਗ। ਹੋਰ ਏਦਾਂ ਨਹੀਂ ਪਤਾ ਉਹਨੇ ਸਟਾਪ ਕਰ ਪਰੇ।
ਵਲੌਗ ਬਣਾ ਵੀਰ, ਵਲੌਗ ਵਲੌਗ ਬਣਾਉਂਦੇ ਵਲੌਗ।
ਹੈਂ ਹਾਂ ਹਾਂ
ਯਾਰ, ਸਾਨੂੰ ਵੀ ਸਿਖਾ ਕੇ ਬਣਾਉਂਦੇ ਨੇ ਯਾਰ ਵਲੌਗ, ਸਾਨੂੰ ਵੀ ਸਿਖਾ।
ਹੈਂ। हेलो गाइस, यहाँ पर टोकन लिया है, वो खड़ा हमारा दोस्त, वहाँ पर टोकन मिल रहा है। टोकन लेकर जाएंगे यात्रा पर, टोकन लेके जाएंगे। हेलो गाइस, अब हम अपने रूम से निकलकर खाना खाने आए हैं बाहर। वो देखो दीवान वैष्णो ढाबा, चलो इसके अंदर चलते हैं। और हमारा भाई वहीं ढाबे पे अंदर बैठा है। मैंने उसको कहा कि दो प्लेटें लगवाओ, मैं आपको वीडियो बनाता हूँ तो बताता हूँ कि हम क्या करने जा रहे हैं। उसके बाद गाइस हमने ये टोकन ले लिया है। जब यात्रा शुरू करते हैं तो पहले टोकन लेना पड़ता है, ये वाला टोकन लिया है। आओ चलते हैं अंदर। लो गाइस, हमारा खाना लग चुका है, खाना खाएंगे और फिर यात्रा शुरू करेंगे।
ਹੈਲੋ ਗਾਇਸ, ਯਾਤਰਾ ਕਰਦੇ ਕਰਦੇ ਥੋੜ੍ਹੀ ਥਕਾਵਟ ਹੋ ਗਈ ਸੀਗੀ, ਇਸ ਲਈ ਹੁਣ ਅਸੀਂ ਮਸਾਜ ਕਰਾਉਣ ਲਈ ਬੈਠੇ ਸੀਗੇ। ਆਹ ਦੇਖੋ, ਤੇ ਸਾਹਮਣੇ ਸਾਡਾ ਪ੍ਰਿੰਸ ਭਰਾ ਬੈਠਾ, ਉਹ ਬੈਠਾ ਪ੍ਰਿੰਸ ਭਰਾ।
ਹੈਲੋ ਜੀ, ਕੀ ਹਾਲ ਚਾਲ ਹੈ ਜੀ ਦੋਸਤੋ?
ਸੋ ਮਸਾਜ ਵੀ ਜ਼ਰੂਰੀ ਆ, ਯਾਤਰਾ ਤੇ ਆਏ ਆ, ਸਾਰੇ ਕੰਮ ਕਰਨੇ ਚਾਹੀਦੇ ਆ। ਹੋ ਭਰਾ, ਕੀ ਕਹਿਣਾ ਚਾਹੁੰਦਾ ਆਡੀਅੰਸ ਨੂੰ ਫਿਰ?
ਬਸ ਵਧੀਆ ਸਰ।
ਐਤਕੀ ਯਾਤਰਾ ਦੇ ਸੀਜ਼ਨ ਦੇ ਵਿੱਚ, ਐਤਕੀ ਜਿਹੜਾ ਸੀਜ਼ਨ ਚੱਲ ਰਿਹਾ ਵਾ, ਇਸ ਵਾਰੀ ਯਾਤਰਾ ਦੇ ਵਿੱਚ ਜਿਹੜੇ ਆ ਰਹੇ ਆ ਸ਼ਰਧਾਲੂ ਆ ਰਹੇ ਆ, ਜ਼ਿਆਦਾ ਆ ਰਹੇ ਆ ਕਿ ਘੱਟ ਆ ਰਹੇ ਨੇ
ਜ਼ਿਆਦਾ ਹੀ ਆ ਰਿਹਾ ਇਸ ਵਾਰ।
ਇਸ ਵਾਰ? ਕਰੋਨਾ ਤੋਂ ਬਾਅਦ ਇਸ ਵਾਰੀ ਜ਼ਿਆਦਾ ਭੀੜ ਪਈ ਹੈ ਨਾ।
ਹਾਂਜੀ ਹਾਂਜੀ।
ਚਲੋ ਵਧੀਆ ਗੱਲ ਆ। ਸੋ ਇਹ ਆਪਣੇ ਭਾਈ ਸਾਹਿਬ ਸੀ ਜਿਨ੍ਹਾਂ ਦੀ ਇਹ ਸ਼ੋਪ ਆ, ਇਹਨਾਂ ਦੀ ਮਸਾਜਾਂ ਦੀਆਂ ਮਸ਼ੀਨਾਂ ਲੱਗੀਆਂ ਹੋਈਆਂ, ਦੇਖੋ ਇਹਨਾਂ ਦੀ ਦੁਕਾਨ ਆ। ਹੈਲੋ ਦੋਸਤੋ, ਲੋ ਜੀ ਅਸੀਂ ਅੱਧ ਕੁਆਰੀ ਪਹੁੰਚ ਚੁੱਕੇ ਹਾਂ। ਤੁਹਾਨੂੰ ਦਿਖਾ ਦਈਏ ਹਿਸਾਬ ਕਿਤਾਬ ਜਿਹਾ। ਤੁਹਾਨੂੰ ਇੰਟਰਸਟਿੰਗ ਜੀ ਗੱਲ ਦੱਸੀਏ, ਅੱਧ ਕੁਆਰੀ ਤੋਂ ਨਾ ਪਹਿਲਾਂ ਮੇਰਾ ਭਰਾ ਪ੍ਰਿੰਸ ਗੁੰਮ ਗਿਆ ਸੀਗਾ। ਤੋ ਇਹਨੂੰ ਮੈਂ ਅੱਧਾ ਘੰਟਾ ਪਹਿਲਾਂ ਬੈਠ ਕੇ ਲੱਭੀ ਗਿਆ ਲੱਭੀ ਗਿਆ ਕਿੱਥੇ ਕਿੱਥੇ ਨਹੀਂ, ਫਿਰ ਦਿਮਾਗ ਦੀ ਘੰਟੀ ਚੱਲੀ, ਫਿਰ ਇਹਦੀ ਲੋਸਮੈਂਟਾਂ ਕਰਾਈਆਂ ਦਸ ਵੀਹ, ਅਤੇ ਫਿਰ ਮੈਂ ਉੱਥੇ ਹੀ ਬਹਿ ਗਿਆ ਅੱਧ ਕੁਆਰੀ ਦੇ ਮੰਦਰ ਸਾਹਮਣੇ। ਫਿਰ ਮੈਂ ਕਿਹਾ ਚਲੋ ਜੇ ਸਿਆਣਾ ਹੋਊਗਾ ਤਾਂ ਉੱਥੇ ਲੋਸਮੈਂਟ ਕਰਾਉਣ ਆਊਗਾ ਮੇਰੀ, ਅਤੇ ਇਹ ਆਇਆ ਉੱਥੇ ਬਸ ਮਿਲ ਗਏ। ਜੇ ਨਾ ਮਿਲਦੇ
ਕੁਦਰਤ ਵੱਲੋਂ ਮੇਰੀ ਵੀ ਦੋ ਮਿੰਟ ਕਰਾ ਦਿੱਤਾ,
ਜੇ ਨਾ ਮਿਲਦੇ ਬਸ ਫਿਰ।
ਲੋਸ ਮਿੰਟ ਹੀ ਲੋਸ ਮਿੰਟ ਹੋ ਗਈ।
ਚਲੋ ਠੀਕ ਆ ਜੀ। ਦੇਖੋ ਵਾਦੀਆਂ ਦੇਖੋ ਆਲੇ ਦੁਆਲੇ ਅੱਧ ਕੁਆਰੀ ਦੀਆਂ। ਲੋ ਗਾਇਸ, ਅੱਧ ਕੁਆਰੀ ਆ ਗਏ ਆ। ਅੱਧ ਕੁਆਰੀ ਦਾ ਤੁਹਾਨੂੰ ਦਿਖਾ ਦਈਏ ਕਿੰਨੀ ਭੀੜ ਆ। ਆਹ ਦੇਖੋ ਅੱਧ ਕੁਆਰੀ ਭੀੜ ਦੇਖੋ ਕਿੰਨੀ ਆ। ਮੰਦਰ ਦੇਖੋ, ਮੰਦਰ ਦੇਖੋ ਕਿੰਨੀ ਭੀੜ ਆ, ਲੋਕੀ ਕਿੱਦਾਂ ਬੈਠੇ ਹੋਏ ਆ। ਦੇਖੋ ਇੱਕ ਵਾਰ ਤੁਹਾਨੂੰ ਪੂਰਾ ਵਿਊ ਦਿਖਾ ਦਈਏ। ਆਹ ਦੇਖੋ ਭਵਨ ਅੱਧ ਕੁਆਰੀ ਦਾ।
ਸੋ ਦੋਸਤੋ, ਇੰਨੀ ਭੀੜ ਹੈ ਇੱਥੇ ਤੇ ਸਾਡਾ ਨੰਬਰ ਹੈਗਾ ਛੇ ਸੌ ਚੁਹੱਤਰ ਮੱਥਾ ਟੇਕਣ ਦਾ ਤੇ ਇਸ ਟਾਈਮ ਚੱਲਦਾ ਢਾਈ ਸੌ। ਸੋ ਅਸੀਂ ਪਲਾਨ ਕੀਤਾ ਕਿ ਪਹਿਲਾਂ ਭਵਨ ਤੇ ਮੱਥਾ ਟੇਕ ਲਈਏ, ਭੈਰੋਂ ਨਾ ਜਾਈਏ, ਆਉਂਦੇ ਹੋਏ ਮੱਥਾ ਟੇਕ ਲਾਂਗੇ ਇੱਥੇ ਆਪਾਂ। ਸੋ ਹੁਣ ਤਿਆਰੀ ਆ ਭਵਨ ਤੇ ਜਾਣ ਦੀ। ਕੈਮਰਾ ਮਾਰੀ। ਹੈਲੋ ਗਾਇਸ, ਭਵਨ ਦੀ ਚੜ੍ਹਾਈ ਚੜ੍ਹ ਰਹੇ ਹਾਂ। ਹਾਲਤ ਤਕਰੀਬਨ ਤਕਰੀਬਨ ਗੰਭੀਰ ਹੀ ਹੋ ਰਹੀ ਹੈ ਕਿਉਂਕਿ ਥੱਕ ਚੁੱਕੇ ਹਾਂ, ਸਵੇਰ ਦੀ ਅਸੀਂ ਚੜ੍ਹਾਈ ਹੀ ਕਰ ਰਹੇ ਹਾਂ। ਹੁਣ ਭਵਨ ਦੀ ਯਾਤਰਾ ਵਾ। ਸੋ ਪਿੱਛੇ ਦੇਖੋ ਕਿੰਨੀ ਰੌਣਕ ਆ, ਦੇਖੋ ਯਾਤਰਾ ਕਿੰਨੀ ਆ। ਮੌਂਕੀ ਦੇਖੋ ਕਿੰਨੇ ਆ ਮੌਂਕੀ, ਉਹ ਦੇਖੋ ਉੱਪਰ ਵੀ। ਸੋ ਗਾਇਸ, ਟਾਈਮ ਹੋ ਚੁੱਕਿਆ ਵਾ ਅੱਠ ਵੱਜ ਕੇ ਇਕਿਆਲੀ ਮਿੰਟ। ਤੁਹਾਨੂੰ ਮੈਨੂੰ ਲੱਗਦਾ ਦਿਖਣਾ ਨਹੀਂ ਹੈਗਾ, ਅੱਠ ਵੱਜ ਕੇ ਇਕਿਆਲੀ ਮਿੰਟ ਹੋ ਚੁੱਕੇ ਆ ਤੇ ਸਾਨੂੰ ਆਸ ਆ ਕਿ ਅਸੀਂ ਦਸ ਵਜੇ ਤੱਕ ਭਵਨ 'ਤੇ ਪਹੁੰਚ ਜਾਂਗੇ। ਉਸ ਤੋਂ ਬਾਅਦ ਪਹੁੰਚ ਕੇ ਤੁਹਾਨੂੰ ਦੱਸਾਂਗੇ ਭਵਨ 'ਤੇ ਪਹੁੰਚ ਚੁੱਕੇ ਆ। ਹੈਲੋ ਗਾਇਸ, ਭਵਨ 'ਤੇ ਮੱਥਾ ਟੇਕ ਲਿਆ ਅਸੀਂ। ਸੋ ਜੋ ਸਾਡਾ ਸਾਥੀ ਆ ਪ੍ਰਿੰਸ, ਉਹਦੇ ਥੋੜ੍ਹੇ ਹਾਲਾਤ ਗੰਭੀਰ ਹੋ ਚੁੱਕੇ ਆ ਕਿਉਂਕਿ ਉਹ ਪਹਿਲੀ ਵਾਰ ਮਾਤਾ ਦੇ ਆਇਆ ਸੀਗਾ। ਸੋ ਉਹਦੀਆਂ ਲੱਤਾਂ ਬਹੁਤ ਦੁਖਦੀਆਂ ਨੇ ਅਤੇ ਉਹਨੇ ਹੁਣ ਗੋਲੀ ਖਾਧੀ ਆ। ਬਾਕੀ ਦੇਖਦੇ ਹਾਂ। ਹਾਂਜੀ ਪ੍ਰਿੰਸ ਜੀ, ਤੁਸੀਂ ਲੱਤਾਂ ਦੁਖ ਰਹੀਆਂ, ਪਹਿਲੀ ਵਾਰ ਆਏ ਹੋ, ਮੈਂ ਤੁਹਾਡੀ ਫੀਲਿੰਗ ਸਮਝ ਸਕਦਾ ਕਿਉਂਕਿ ਹਰੇਕ ਬੰਦੇ ਨਾਲ ਹੁੰਦਾ ਵਾ। ਕਿ ਤੁਸੀਂ ਭੈਰੋਨਾਥ ਦੀ ਯਾਤਰਾ ਚੜ੍ਹ ਜਾਓਗੇ?
ਚੜਾਂਗੇ ਜੀ ਜ਼ਰੂਰ ਜੇ ਆਏ ਆ।
ਠੀਕ ਠੀਕ ਆ। ਸੋ ਦੇਖੋ ਲੋਕੀ ਯਾਤਰਾ ਕਰਦੇ ਆ, ਦੇਖੋ ਲੋਕੀ ਸੁੱਤੇ ਆ।
ਬੰਦਾ ਇਹ ਕਰ ਲੈਣਾ ਕੋਲੇ।
ਭਵਨ ਤੇ ਮੱਥਾ ਟੇਕ ਲਿਆ ਤੇ ਦੇਖੋ ਸੰਗਤ ਆ ਰਹੀ ਆ ਭੈਰੋਨਾਥ ਮੰਦਿਰ ਜਾਣ ਦੀ ਆ। ਟਾਈਮ ਹੋਇਆ ਆਪਣਾ, ਤੁਹਾਨੂੰ ਮੈਂ ਦਿਖਾਉਣਾ ਟਾਈਮ ਕਿੰਨਾ ਹੋਇਆ। ਟਾਈਮ ਘੜੀ ਤੇ ਦੇਖਦੇ ਹਾਂ ਆਪਾਂ ਕਿੰਨਾ ਹੋਇਆ। ਟਾਈਮ ਹੋਇਆ ਵਾ ਇੱਕ ਵੱਜ ਕੇ ਦੋ ਮਿੰਟ, ਇੱਕ ਵੱਜ ਕੇ ਦੋ ਮਿੰਟ ਹੋ ਗਏ। ਹੁਣ ਭੈਰੋਨਾਥ ਦੀ ਯਾਤਰਾ ਕਰਦੇ ਪਏ ਆ। ਉਹ ਦੇਖੋ ਸੰਗਤ ਕਿੰਨੀ ਆ ਰਹੀ ਆ। ਸਾਡਾ ਜੋ ਭਰਾ ਵਾ ਪ੍ਰਿੰਸ, ਥੋੜ੍ਹੀ ਤਬੀਅਤ ਖਰਾਬ ਹੋਣ ਕਰਕੇ ਸਾਡੀ ਸਪੀਡ ਸਲੋ ਹੋ ਗਈ। ਬਾਕੀ ਅਸੀਂ ਸ਼ੁਰੂ ਤੋਂ ਹੀ ਸਲੋ ਚੱਲਦੇ ਆ ਰਹੇ ਹਾਂ ਕਿਉਂਕਿ ਯਾਤਰਾ ਜਿਹੜੀ ਹੁੰਦੀ ਆ ਆਪਣਾ ਦਿਲ ਰਾਜੀ ਹੋਣਾ ਚਾਹੀਦਾ, ਦੁਖੀ ਹੋ ਕੇ ਯਾਤਰਾ ਨਹੀਂ ਹੁੰਦੀ ਹੈਗੀ। ਅਸੀਂ ਆਪਣੀ ਦਿਲ ਖੁਸ਼ ਕਰਨ ਵਾਲੀ ਯਾਤਰਾ ਕੀਤੀ ਆ। ਪ੍ਰਿੰਸ ਭਾਈ ਕਹਿੰਦਾ ਹੁਣ ਆਪਾਂ ਬੈਠ ਬੈਠ ਕੇ ਜਾਣਾ ਵਾ, ਚਾਹੇ ਸਵੇਰ ਸਵੇਰ ਹੋ ਜਾਵੇ, ਆਪਾਂ ਭੈਰਵ 'ਤੇ ਜਾਣਾ ਜ਼ਰੂਰ ਆ, ਪਰ ਭਾਵੇਂ ਬੈਠ ਬੈਠ ਕੇ ਜਾਣਾ ਪਵੇ। ਮੈਂ ਕਿਹਾ ਕੋਈ ਗੱਲ ਨਹੀਂ ਭਰਾ, ਸਾਡਾ ਪਹਿਲੀ ਵਾਰ ਆਇਆ ਵਾ। ਸੋ ਤੁਸੀਂ ਵੀ ਹੁਣ ਲਾਈਕ ਕਰਕੇ, ਕਮੈਂਟ ਕਰਕੇ ਮੁੰਡੇ ਦਾ ਹੌਸਲਾ ਵਧਾਓ। ਇੱਕ ਵਾਰੀ ਜ਼ਰੂਰ ਲਿਖਿਓ ਕਿ ਪ੍ਰਿੰਸ ਤੂੰ ਚੜ੍ਹ ਜਾਏਗਾ ਭੈਰਵਨਾਥ, ਤੂੰ ਚੜ੍ਹ ਜਾਏਗਾ ਭੈਰਵਨਾਥ। ਠੀਕ ਹੈ ਜੀ, ਜੀਓ। ਹੈਲੋ ਫਰੈਂਡਸ, ਹੁਣ ਭੈਰੋਨਾਥ ਦੀ ਚੜ੍ਹਾਈ ਚੜ੍ਹ ਰਹੇ ਹਾਂ। ਪ੍ਰਿੰਸ ਜਿੱਦਾਂ ਮਿਰਜ਼ਾ ਸਾਹਿਬਾ ਦੇ ਢੋਲ ਲਾ ਕੇ ਬੈਠਾ ਸੀ, ਇਹ ਥੜੀ ਨਾਲ ਢੋਲ ਲਾ ਕੇ ਬੈਠਾ। ਵਿਚਾਰੇ ਦੇ ਹਾਲਾਤ ਗੰਭੀਰ ਹੋ ਚੁੱਕੇ ਆ। ਕਹਿੰਦੇ ਤੁਣਕਾ ਤੁਣਕਾ ਕਰਕੇ ਗੁੱਡੀ ਚੜ੍ਹਦੀ ਹੁੰਦੀ ਹੈ, ਤੁਣਕਾ ਤੁਣਕਾ ਕਰਕੇ ਚੜ੍ਹ ਰਿਹਾ ਚੜ੍ਹਾਈ। ਇਹਨੇ ਕਰ ਲੈਣੀ ਪੂਰੀ ਚੜ੍ਹਾਈ। ਹਾਂ ਵੀ ਪ੍ਰਦੀਪ, ਕੀ ਕਹਿਣਾ ਚਾਹੁੰਦਾ?
ਉਹ ਭਰਾਵਾ, ਕਰ ਲੈਣੀ ਚੜਾਈ ਪੂਰੀ ਬਸ।
ਕਰ ਲੈਣੀ ਆ?
ਏਦਾਂ ਹੀ ਹੌਸਲਾ ਦੇਈ ਜਾਣਾ ਆਪਣੇ ਪਿਆਰ ਭਰੇ ਸੱਜਣ ਮਿੱਤਰ।
ਆਹ ਦੇਖ ਲਓ, ਬਿਮਾਰ ਹੈਗਾ, ਖਾਣੋਂ ਨਹੀਂ ਹਟਦਾ ਹੈਗਾ, ਫੇਰ ਕਹਿੰਦੇ ਸਿਹਤ ਨਹੀਂ ਘਟਦੀ ਹੈਗੀ। ਚਲੋ ਠੀਕ ਆ ਗਾਇਸ, ਮੈਂ ਵੀ ਇਹਦੇ ਨਾਲ ਖਾ ਲਵਾਂ, ਨਹੀਂ ਤਾਂ ਇਹਨੇ ਇਕੱਲੇ ਨੇ ਮੁਕਾ ਦੇਣਾ। ਹੈਲੋ ਗਾਇਸ, ਅਸੀਂ ਹੁਣ ਭੈਰੋ ਮੰਦਿਰ ਚੜ੍ਹ ਰਹੇ ਹਾਂ ਚੜ੍ਹਾਈ। ਪ੍ਰਿੰਸ ਵਿਚਾਰਾ ਥੱਕ ਗਿਆ ਸੀਗਾ, ਸੋ ਇਹਨੂੰ ਹੌਲੀ ਹੌਲੀ ਲੈ ਕੇ ਜਾ ਰਹੇ ਹਾਂ। ਭੀੜ ਤਾਂ ਹੈਗੀ ਆ, ਪਰ ਚੜ੍ਹ ਗਿਆ ਮੁੰਡਾ, ਹਿੰਮਤੀ ਸੀਗਾ। ਇਹ ਜਿਹੜੇ ਤੁਸੀਂ ਲਾਈਕ ਕਰਦੇ ਨਾ ਵੀਡੀਓ, ਇਹ ਹਿੰਮਤ ਹਿੰਮਤ ਲੈ ਵੀਰੇ, ਲੰਘ ਜਾ, ਲੰਘ ਜਾ। ਤੁਹਾਡੇ ਹਿੰਮਤ ਕਰਕੇ ਚੜ੍ਹਿਆ ਮੁੰਡਾ। ਹਾਂਜੀ ਪ੍ਰਿੰਸ ਜੀ, ਕੁਛ ਕਹਿਣਾ ਚਾਹੁੰਦੇ ਹੋ?
ਕੀ ਗਾਣਾ ਭਰਾਵਾ, ਤੂੰ ਤੂੰ ਬਹੁਤ ਲੇਟ ਕਰਤਾ, ਟੌਰ ਨਾਲ ਥੱਲੇ ਬੈਠਾ ਹੋਇਆ ਸੀਗਾ।
ਦੇਖੋ ਜੀ।
ਮੈਂ ਇੰਨੀ ਦੇਰ ਹੋ ਗਈ ਤੇ
ਹਾਂਜੀ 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 ਹਾਂਜੀ
ਸੱਜਣਾ ਮਿੱਤਰਾਂ ਨੂੰ ਪਤਾ ਲੱਗ ਹੀ ਜਾਣਾ ਵਾ ਜੋ ਮੈਂ ਵੀਡੀਓ ਪਾਈ।
ਹਾਂਜੀ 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 ਹਾਂਜੀ
ਮੇਰਾ ਮੂੰਹ ਦਿਖਾਓ ਤਾਂ ਹੀ ਪਤਾ ਕੌਣ
ਹਾਂਜੀ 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 ਹਾਂਜੀ। ਲੋ ਗਾਇਸ, ਦੇਖੋ ਭਵਨ ਤੇ ਆਪਾਂ ਪਹੁੰਚ ਚੁੱਕੇ ਹਾਂ ਭੈਰੋਨਾਥ।
इस जगह
ਦਰਸ਼ਨ ਆਪਾਂ ਕਰ ਲਏ ਆ।
दिखा कैसे नीचे
ਭੀੜ ਦੇਖੋ ਤੁਸੀਂ ਕਿੰਨੀ ਅੰਤਾਂ ਦੀ, ਦੇਖੋ ਅੰਤਾਂ ਦੀ ਭੀੜ।
भाई, इस तरह से रोशनी आएगी। ठीक है, कुछ नहीं दिख रहा यार।
ਮੇਰੇ ਹਿਸਾਬ ਦੇ ਨਾਲ ਜਿੰਨੇ ਵੀ ਆਉਣਾ ਐਸ ਜੂਨ ਜੁਲਾਈ ਦੇ ਮਹੀਨੇ 'ਚ ਨਾ ਆਵੋ, ਬਹੁਤ ਭੀੜ ਹੁੰਦੀ ਆ।
अच्छा, तेरी फोटो लेनी है सिर्फ, मतलब व्यू नहीं लेना, ऐसा तो नहीं है ना?
ਬਾਕੀ ਦਿਲ 'ਤੇ ਸ਼ਰਧਾ ਹੋਵੇ ਤਾਂ ਭੀੜ ਵੀ ਨਹੀਂ ਮਾਇਨੇ ਰੱਖਦੀ ਹੈਗੀ।
हाँ, तो मैं वही पूछना चाह रहा था।
ਦੇਖੋ ਐਲ ਸੀ ਡੀ ਚੱਲ ਪਈ ਆ, ਪਰ ਸਕਰੀਨ ਸਾਫ਼ ਆ ਰਹੀ ਹੈ, ਪਰ ਇੱਥੇ ਰੋਸ਼ਨੀ ਕਰਕੇ
थोड़ा सा टाइम साइड देना प्लीज, फोटो ले रहा हूँ।
ਤਾਂ ਕਰਕੇ।
ਦੇਖੋ ਕਿਆ ਵਿਊ ਆ ਰਿਹਾ। ਟਾਈਮ ਹੋਇਆ ਆਪਣਾ ਤਿੰਨ ਵੱਜ ਕੇ ਵੀਹ ਮਿੰਟ ਰਾਤ। ਹੁਣ ਤਾਂ ਚਲੋ ਦਿਨ ਹੀ ਲਾ ਲਓ, ਬਾਰਾਂ ਵਜੇ ਤੋਂ ਬਾਅਦ ਦਿਨ ਹੀ ਚੜ੍ਹ ਜਾਂਦਾ। ਦੇਖੋ ਜੇ ਦਿਨ ਹੁੰਦਾ ਨਾ, ਕਿਆ ਨਜ਼ਾਰਾ ਆਉਣਾ ਸੀਗਾ, ਪਰ ਇਸ ਟਾਈਮ ਹਨੇਰਾ ਵਾ। ਸੋ ਹਨੇਰੇ ਵਿੱਚ ਤਾਂ ਤੁਹਾਨੂੰ ਜਨਤਾ ਸੁੱਤੀ ਦਿਖਾ ਸਕਦੇ ਹਾਂ ਆਪਾਂ।